ਕਿ ਆ ਰਿਹਾ ਦਿ ਆਪਿਓ ਸਾਡੇ ਅੱਜ ਪੰਜਵੇਂ ਲੰਦੇ ਵਿਖਿਆਪਤਾ ਤੇ ਲੇਖ ਹੈ ਆਵਰਗਮ ਪਾਲ ਗੁਰੂ ਭੋਗਨ ਰਾਏ ਜੀ ਮਾਤਾ ਗੁਤਰੀ ਜੀ ਨੂੰ ਮੇੜਨ ਨੂੰ ਭਗਾਈਆਂ ਪਟਨੇ ਚ ਚੰਦ ਚੜਿਆ ਸਾਮ 16 ਸੋ ਚੀਰਾਟੀ 16 ਸੋ ਦੀ ਸਤਮੀ ਸਾਮਕ 1723 ਦੀ ਗੱਲ ਹੈ ਵਟਨਾ ਸ਼ਹਿਰ ਦੇ ਗਵਰ ਵਿੱਚ ਉਸ ਰਾਤ ਚੰਦਰਮਾ ਦਾ ਨੂਰ ਅਕਤਵਾਕ ਰਿਹਾ ਜਿਵੇਂ ਕਿਸੇ ਅਗੰਮੀ ਜੋਤ ਨੂਰਾਂ ਦੀ ਰੂਹ ਦੇ ਮੁਨੁੱਕੀ ਚਾਹਮੇ ਵਿੱਚ ਆਉਣ ਤੇ ਸ੍ਰਿਸ਼ਟੀ ਵੀ ਸਵਾਗਤ ਕਰ ਰਹੀ ਹੋਵੇ ਦੂਸਰਾ ਤਾਰਿਆਂ ਦੀ ਚਮਕ ਵੀ ਕਿਤੇ ਵੱਧ ਰੌਣਕ ਸੀ ਜਿਵੇਂ ਕਿਸੇ ਪਰਮਪੁਰਖ ਦੇ ਤਾਂ ਫਿਰ ਆਉਂਦਾ ਅੰਮ੍ਰਿਤਵੀ ਦੀਪਮਾਲਾ ਕਰਕੇ ਜਸ਼ਨ ਮਨਾ ਲਿਆ ਉਹ ਕਿਹਨ ਪਤਨਾ ਦੀ ਉਸ ਤਿਹਾਵੀ ਤਾਰਖ ਤੇ ਮਾਤਾ ਗੁਜਰੀ ਜੀ ਨੂੰ ਬੇਰੰਤ ਬਧਾਈਆਂ ਮਿਲਣ ਲੱਗੀਆਂ ਜਦੋਂ ਉਹਨਾਂ ਦੇ ਪਵਿੱਤਰ ਗੋਵਿੰਦ ਚ ਬਾਗ ਗੋਬਿੰਦ ਰਾਏ ਜੀ ਦਾ ਆਗਮਨ ਹੋਇਆ ਜੋ ਬਾਗ ਵਿੱਚ ਦਸਮ ਪਾਤਸ਼ਾ ਗੁਰੂ ਗੋਬਿੰਦ ਸਿੰਘ ਜੀ ਬਣ ਕੇ ਸਭਾਇਮਾਨ ਹੋਏ ਬਾਲ ਗੁਰੂ ਗੋਬਿੰਦ ਰਾਜ ਜੀ ਦਾ ਪਟਨਾ ਨਗਰ ਵਿਖੇ ਜਿਸ ਵੇਲੇ ਬਾਗਮਨ ਹੋਇਆ ਹੈ ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੂਰ ਪੂਰਬੀ ਭਾਰਤ ਵਿੱਚ ਰਾਜਾ ਰਾਮ ਸਿੰਘ ਦੇ ਨਾਲ ਅਸਾਮ ਵੱਲ ਪ੍ਰਚਾਰ ਯਾਤਰਾ ਕਰ ਰਹੇ ਸਨ ਨੌਵੇਂ ਪਾਤਸ਼ਾਹ ਦੇ ਪਟਨਾ ਤੋਂ ਦੂਰ ਹੋਣ ਕਾਰਨ ਮਾਤਾ ਗੁਦਰੀ ਜੀ ਅਤੇ ਬਾਬ ਗੋਪਿੰਦ ਰਾਏ ਜੀ ਦੀ ਇੱਕ ਫਾਲ ਲਈ ਮਾਮਾ ਜੀ ਕਿਰਪਾਲ ਚੰਦ ਜੀ ਅਤੇ ਦਾਦੀ ਜੀ ਮਾਤਾ ਨਾਨਕੀ ਜੀ ਸੇਵਾ ਨਿਭਾ ਰਹੇ ਹੁਣ ਤੂਰਬ ਦੇ ਸਿੱਖਾਂ ਤੋਂ ਜਦੋਂ